ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਅੱਗੇ ਵੀ ਆਪਾਂ ਤੁਹਾਨੂੰ ਕੋਈ ਬਹੁਤ ਸੌਖੀਆਂ ਸੌਖੀਆਂ ਜਿਹੜੀਆਂ ਚੀਜ਼ਾਂ ਘਰੇ ਬਣਾਉਣੀਆਂ ਸਿਖਾਉਂਦੇ ਆ, ਰੈਸਪੀਆਂ ਜਿਹੜੀਆਂ ਆਪਾਂ ਦਿੰਦੇ ਹਾਂ ਜੇ ਘੱਟ ਤੋਂ ਘੱਟ ਖਰਚੇ ਦੇ ਵਿੱਚ ਤੇ ਬਹੁਤ ਜਲਦੀ ਬਣਨ ਵਾਲੀਆਂ ਜਿਹੜੀਆਂ ਆਪਾਂ ਰੈਸਪੀਆਂ ਤੁਹਾਨੂੰ ਦਿੰਦੇ ਹਾਂ, ਤੇ ਉਸ ਤਰ੍ਹਾਂ ਦੀ ਅੱਜ ਵੀ ਆਪਾਂ ਇੱਕ ਰੈਸਪੀ ਬਣਾਉਣ ਲੱਗੇ ਹਾਂ ਜਿਹੜੀ ਬਹੁਤ ਘੱਟ ਸਮਾਨ ਤੋਂ ਤੇ ਬਹੁਤ ਘੱਟ ਟਾਈਮ ਦੇ ਵਿੱਚ ਜਿਹੜੀ ਉਹ ਬਣ ਕੇ ਤੇ ਤਿਆਰ ਹੋ ਜਾਊਗੀ। ਕਈ ਵਾਰੀ ਬੱਚੇ ਮੰਗਦੇ ਹੁੰਦੇ ਆਪਣੇ ਤੋਂ ਵੀ ਸਾਨੂੰ ਖੋਏ ਦੀਆਂ ਪਿੰਨੀਆਂ ਬਣਾ ਕੇ ਦਿਓ, ਦੁੱਧ ਆਪਣੇ ਥੋੜ੍ਹਾ ਹੁੰਦਾ ਤੇ ਥੋੜ੍ਹੇ ਦੁੱਧ ਤੋਂ ਖੋਆ ਜਿਹੜਾ ਉਹ ਨਹੀਂ ਬਣ ਸਕਦਾ ਹੈਗਾ। ਤੇ ਇਸੇ ਲਈ ਅੱਜ ਆਪਾਂ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਰੈਸਪੀ ਦੇਣ ਲੱਗੇ ਜਿਹੜੀ ਬਹੁਤ ਘੱਟ ਦੁੱਧ ਤੋਂ ਤੇ ਬਹੁਤ ਘੱਟ ਟਾਈਮ ਦੇ ਵਿੱਚ ਜਿਹੜੀ ਵੀ ਉਹ ਖੋਏ ਦੀਆਂ ਪਿੰਨੀਆਂ ਆਪਾਂ ਬਣਾ ਕੇ ਤਿਆਰ ਕਰਾਂਗੇ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਦੇ ਨਾਲ ਜੁੜਦੇ ਆ, ਨਵੇਂ ਭੈਣ ਭਰਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਸ਼ੁਰੂ ਕਰਦੇ ਹਾਂ ਇਹ ਰੈਸਪੀ ਬਣਾਉਣੀ ਜਿਹੜੀ ਆਪਾਂ ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੇ। ਇਹਦੇ ਲਈ ਆਪਾਂ ਨੂੰ ਬਿਲਕੁਲ ਥੋੜ੍ਹਾ ਜਿਹਾ ਦੁੱਧ ਚਾਹੀਦਾ। ਜੇ ਆਪਾਂ ਵੈਸੇ ਖੋਆ ਬਣਾਉਣੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਦੁੱਧ ਦੀ ਜ਼ਰੂਰਤ ਹੁੰਦੀ ਆ।
ਹਲੋ ਜੀ, ਆਪਾਂ ਰੱਖ ਲਈ ਕੜਾਈ ਤੇ ਇਹਦੇ 'ਚ ਸਿਰਫ ਹੀ ਆਪਾਂ ਇੱਕ ਗਲਾਸ ਦੁੱਧ ਦਾ ਪਾਇਆ। ਜੇ ਤੁਹਾਡੇ ਕੋਲ ਦੁੱਧ ਜ਼ਿਆਦਾ ਤਾਂ ਤੁਸੀਂ 1.5 ਗਲਾਸ ਵੀ ਪਾ ਸਕਦੇ ਹੋ, ਪਰ ਆਪਾਂ ਪਰਿਵਾਰ ਦੇ ਹਿਸਾਬ ਨਾਲ ਹੁੰਦਾ,
ਬਾਕੀ ਆਪਦੇ ਪਰਿਵਾਰ ਦੇ ਹਿਸਾਬ ਨਾਲ, ਹਾਂਜੀ, ਚੀਜ਼ ਆਪਾਂ ਵੱਧ ਬਣਾਉਣੀ ਹੈ ਤਾਂ ਆਪਾਂ ਵੱਧ ਪਾ ਸਕਦੇ ਹਾਂ।
ਵੱਧ ਪਾ ਸਕਦੇ ਆ। ਸੋ ਆਪਾਂ ਇਹਦੇ 'ਚ 1.5 ਗਲਾਸ ਦੁੱਧ ਦਾ ਪਾਇਆ।
1.5 ਗਲਾਸ ਦੁੱਧ ਦਾ ਪਾ ਲਿਆ ਆਪਾਂ।
ਸੋ ਤੁਹਾਡੇ ਕੋਲ ਇੱਕ ਗਲਾਸ ਹੈਗਾ ਤਾਂ ਤੁਸੀਂ ਇੱਕ ਗਲਾਸ ਵੀ ਦੁੱਧ ਦਾ ਪਾ ਸਕਦੇ ਹੋ। ਇਹ 'ਚ ਸਿਰਫ ਇੱਕ ਗਲਾਸ ਦੁੱਧ ਦੇ ਨਾਲ ਆਪਾਂ ਖੋਆ ਬਣਾਵਾਂਗੇ ਤੇ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ ਆਪਾਂ। ਇਸ ਤਰ੍ਹਾਂ ਦੁੱਧ ਨੂੰ ਆਪਾਂ ਥੋੜ੍ਹਾ ਜਿਹਾ ਉਬਾਲਾ ਦਵਾਉਣਾ। ਥੋੜ੍ਹਾ ਜਿਹਾ ਜਦੋਂ ਇਹਨੂੰ ਉਬਾਲਾ ਆਉਣ ਲੱਗ ਜਾਂਦਾ, ਸੇਕ ਆ ਜਿਹੜਾ ਉਹ ਆਪਾਂ ਇਹਦੇ 'ਚ ਘੱਟ ਹੀ ਰੱਖਣਾ, ਜ਼ਿਆਦਾ ਨਹੀਂ ਕਰਨਾ ਸੇਕ। ਹਾਂਜੀ, ਆਪਣੇ ਦੁੱਧ ਨੂੰ ਜਿਹੜਾ ਉਬਾਲ ਆ ਗਿਆ ਤੇ ਹੁਣ ਆਪਾਂ ਇਹਦੇ 'ਚ ਇੱਕ ਚੀਜ਼ ਐਡ ਕਰਾਂਗੇ ਜਿਹਦੇ ਨਾਲ ਆਪਾਂ ਖੋਆ ਬਣਾਵਾਂਗੇ। ਸੁੱਕਾ ਦੁੱਧ, ਇਹ ਆਪਾਂ ਇੱਕ ਕੌਲੀ ਸੁੱਕੇ ਦੁੱਧ ਦੀ ਲਈ ਆ, ਜਿਹਨੂੰ ਮਿਲਕ ਪਾਊਡਰ ਕਹਿੰਦੇ ਆ ਆਪਾਂ। ਸੁੱਕਾ ਦੁੱਧ ਆਪਾਂ ਇਹ 'ਚ ਐਡ ਕਰਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ 'ਚ ਆਪਾਂ ਗੰਢਾਂ ਨਹੀਂ ਬਣਨ ਦੇਣੀਆਂ। ਇਹਦੋਂ ਜਦੋਂ ਆਪਾਂ ਇਹਨੂੰ ਮਿਕਸ ਕਰਨਾ, ਸੁੱਕਾ ਦੁੱਧ ਇਹਦੇ ਵਿੱਚ ਪਾਉਣਾ ਦੁੱਧ 'ਚ ਆਪਾਂ, ਤੇ ਉਦੋਂ ਆਪਾਂ ਜਿਹੜੀ ਅੱਗ ਆ, ਜਿਹੜਾ ਸੇਕ ਆ, ਉਹ ਬਿਲਕੁਲ ਹੀ ਘਟਾ ਲੈਣਾ। ਚਾਹੇ ਤੁਸੀਂ ਕੜਾਹੀ ਨੂੰ ਥੱਲੇ ਵੀ ਲਾ ਸਕਦੇ ਹੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਇਸ ਤਰ੍ਹਾਂ ਦੇਖੋ, ਚੰਗੀ ਤਰ੍ਹਾਂ ਆਪਾਂ ਖੁਰਚਣੇ ਨਾਲ ਇਹਨੂੰ ਮਿਕਸ ਕਰ ਲਾਂਗੇ, ਰਲਾ ਲਾਂਗੇ, ਤਾਂ ਜੋ ਇਹ 'ਚ ਕੋਈ ਵੀ ਗੰਢ ਨਾ ਬਣੇ। ਤੇ ਸਿਰਫ ਇੱਕ ਕੌਲੀ ਜਿਹੜੀ ਆਪਾਂ ਲਈ ਹੈ ਸੁੱਕੇ ਦੁੱਧ ਦੀ ਤੇ ਇੱਕ ਗਲਾਸ ਆਪਾਂ ਵੈਸੇ ਦੁੱਧ ਦਾ ਲਿਆ ਸੀ, ਇਹਦੇ ਨਾਲ ਆਪਣਾ ਬਹੁਤ ਹੀ ਵਧੀਆ ਜਿਹੜਾ ਖੋਆ ਉਹ ਬਣ ਕੇ ਤਿਆਰ ਹੁੰਦਾ। ਹਾਂਜੀ, ਆਹ ਦੇਖੋ, ਜਿਹੜਾ ਸੁੱਕਾ ਦੁੱਧ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹ ਕਾਫੀ ਜ਼ਿਆਦਾ ਸੰਘਣਾ ਹੋ ਗਿਆ। ਸਿਰਫ 5-7 ਮਿੰਟ ਹੀ ਇਹਨੂੰ ਆਪਾਂ ਪਕਾਉਣਾ, ਫਿਰ ਇਹ ਪੂਰਾ ਸੰਘਣਾ ਹੋ ਜੂ, ਜਿਵੇਂ ਆਪਣਾ ਖੋਆ ਹੁੰਦਾ ਉਸ ਤਰ੍ਹਾਂ। ਬਹੁਤ ਹੀ ਘੱਟ ਟਾਈਮ 'ਚ ਇਹ ਤਿਆਰ ਹੁੰਦੀ ਹੈ ਰੈਸਪੀ ਹੈ ਜਿਹੜੀ ਖੋਏ ਦੀਆਂ ਪਿੰਨੀਆਂ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਆਪਣੀਆਂ ਸਾਰੀਆਂ ਇਸ ਤਰ੍ਹਾਂ ਦੀਆਂ ਸੌਖੀਆਂ ਸੌਖੀਆਂ ਰੈਸਪੀਆਂ ਤੁਹਾਡੇ ਤੱਕ ਪਹੁੰਚ ਸਕਣ। ਬਸ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਤਾਂ ਜੋ ਥੱਲੇ ਨਾ ਲੱਗੇ ਤੇ ਬਹੁਤ ਛੇਤੀ ਸੰਘਣਾ ਹੋ ਜਾਂਦਾ ਇਹ। ਹਾਂਜੀ, ਆ ਦੇਖੋ, ਆਪਣਾ ਜਿਹੜਾ ਖੋਆ ਆਪਾਂ ਬਣਾ ਰਹੇ ਕਿੰਨਾ ਜ਼ਿਆਦਾ ਸੰਘਣਾ ਹੋ ਗਿਆ। ਬਸ ਇਹ 5-7 ਮਿੰਟ 'ਚ ਬਣ ਕੇ ਤਿਆਰ ਹੋ ਜਾਂਦਾ। ਹੁਣ ਆਪਾਂ ਇਹਨੂੰ 1-2 ਮਿੰਟ ਹੀ ਸੇਕ ਲਵਾਵਾਂਗੇ। ਵੈਸੇ ਕਈ ਤਾਂ ਇੰਨਾ ਕੁ ਪਤਲਾ ਹੀ ਰੱਖਦੇ ਆ ਖੋਏ ਨੂੰ ਵੀ ਆਟਾ ਜਿਹੜਾ ਉਹ ਥੋੜ੍ਹਾ ਜਿਹਾ ਕਰੜਾ ਭੁੰਨ ਕੇ ਪਾਉਂਦੇ ਆ, ਕਈ ਥੋੜ੍ਹਾ ਜਿਹਾ ਕਰੜਾ ਕਰਦੇ ਆ। ਇਹ ਤੁਹਾਡੀ ਇੱਛਾ, ਜਿਵੇਂ ਤੁਸੀਂ ਖੋਆ ਰੱਖਦੇ ਹੋ ਉਵੇਂ ਤੁਸੀਂ ਇਹਨੂੰ ਰੱਖ ਸਕਦੇ ਹੋ। ਆਪਾਂ ਇਹਨੂੰ ਬਸ ਥੋੜ੍ਹਾ ਜਿਹਾ 1-2 ਮਿੰਟ ਹੋਰ ਸੇਕ ਲਵਾਵਾਂਗੇ, ਫਿਰ ਆਪਾਂ ਇਹਨੂੰ ਥੱਲੇ ਲਾਹ ਲਾਂਗੇ। ਬਿਲਕੁਲ ਖੋਏ ਵਰਗਾ ਦੇਖੋ ਇਹ ਬਣ ਕੇ ਰੈਡੀ ਹੋ ਗਿਆ। ਹਾਂਜੀ, ਆਹ ਦੇਖੋ ਆਪਣਾ ਖੋਆ ਜਿਹੜਾ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਿਆ। ਦੇਖੋ, ਇੱਕ ਗਲਾਸ ਆਪਾਂ ਦੁੱਧ ਦਾ ਲਿਆ ਸੀ ਤੇ ਇੱਕ ਕੌਲੀ ਆਪਾਂ ਲਈ ਸੀ ਸੁੱਕੇ ਦੁੱਧ ਦੀ। ਤੇ ਦੇਖੋ ਜੀ ਕਿੰਨਾ ਵਧੀਆ ਖੋਆ ਬਣ ਕੇ ਤਿਆਰ ਹੋਇਆ, ਦੇਖੋ ਜੀ। ਹਾਂਜੀ, ਆਪਾਂ ਕੜਾਹੀ ਰੱਖ ਲਈ। ਫਿਰ ਹੁਣ ਆਪਾਂ ਇਹ 'ਚ ਆਟਾ ਪਾਵਾਂਗੇ ਖੋਏ 'ਚ, ਜਿਵੇਂ ਆਪਾਂ ਆਟਾ ਭੁੰਨ ਕੇ ਪਾਉਂਦੇ ਹਾਂ ਨਾ, ਆਟੇ ਵਾਲੀਆਂ ਪਿੰਨੀਆਂ, ਖੋਏ ਦੀਆਂ ਪਿੰਨੀਆਂ ਬਣਾਉਂਦੇ ਹਾਂ ਉਸ ਤਰ੍ਹਾਂ। ਤੇ ਆਟਾ ਭੁੰਨਣ ਵਾਸਤੇ ਆਪਾਂ ਕੜਾਹੀ ਰੱਖ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਅਸੀਂ ਦੇਸੀ ਘਿਓ ਪਾ ਰਹੇ ਹਾਂ, ਅਸੀਂ ਦੇਸੀ ਘਿਓ ਪਾ ਰਹੇ ਹਾਂ ਤੇ ਤੁਸੀਂ ਦੇਖ ਲਿਓ, ਤੁਸੀਂ ਦੇਸੀ ਘਿਓ ਪਾਉਣਾ ਜਾਂ ਡਾਲਡਾ ਪਾਉਣਾ ਜਾਂ ਕਿਸੇ ਨੇ ਜਿਵੇਂ ਵੀ ਕਿਸੇ ਨੂੰ ਪਸੰਦ ਆ। ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਲਿਆ।
ਜੇ ਲੋੜ ਹੋਊਗੀ ਤਾਂ ਆਪਾਂ ਹੋਰ ਪਾ ਲਾਂਗੇ, ਉਹ ਆਟਾ ਦੇਖ ਕੇ ਆਪਾਂ ਪਾ ਸਕਦੇ ਹਾਂ ਵੀ ਜੇ ਸੁੱਕਾ ਜਿਹਾ ਜ਼ਿਆਦਾ ਲੱਗਦਾ ਆਪਾਂ ਨੂੰ ਆਟਾ, ਆਪਾਂ ਥੋੜ੍ਹਾ ਜਿਹਾ ਘਿਓ 1-2 ਚਮਚੇ ਹੋਰ ਵੀ ਪਾ ਸਕਦੇ ਹਾਂ।
ਹਾਂ, ਆਟਾ ਦੇਖ ਕੇ ਆਪਾਂ ਪਾ ਸਕਦੇ ਹਾਂ।
ਫਿਰ ਇੱਕ ਕੌਲੀ ਆਪਾਂ ਇੱਧਰ ਆਟੇ ਦੀ ਲਈ ਆ।
ਤੇ ਇੱਕ ਕੌਲੀ ਆਪਾਂ ਆਟੇ ਦੀ ਲਈ ਆ। ਇਹਨੂੰ ਆਪਾਂ ਹੁਣ ਭੁੰਨਾਂਗੇ ਆਟੇ ਨੂੰ।
ਇਹ ਜੇ ਤੁਹਾਨੂੰ ਆਟਾ ਲੱਗੇ ਵੀ ਸੁੱਕਾ ਤੇ ਤੁਸੀਂ ਇਹਦੇ 'ਚ ਘਿਓ ਹੋਰ ਪਾ ਸਕਦੇ, ਜਦੋਂ ਆਪਾਂ ਭੁੰਨਦੇ ਆਪਾਂ ਨੂੰ ਪਤਾ ਲੱਗ ਜਾਂਦਾ। ਵੈਸੇ ਬਹੁਤ ਜ਼ਿਆਦਾ ਘਿਓ ਤਾਂ ਇਹਦੇ 'ਚ ਨਹੀਂ ਪੈਂਦਾ, ਕਿਉਂਕਿ ਫਿਰ ਜਦੋਂ ਖੋਏ ਦੇ ਵਿੱਚੋਂ ਵੀ ਘਿਓ ਨਿਕਲਣ ਲੱਗ ਜਾਂਦਾ ਜਦੋਂ ਆਪਾਂ ਪਿੰਨੀਆਂ ਬਣਾਉਂਦੇ ਆ।
ਬਾਕੀ ਸਿਰੇ ਜਦੋਂ ਆਟਾ ਆਪਣਾ ਭੁੱਜ ਜਾਂਦਾ, ਇਹਦੇ ਵਿੱਚੋਂ ਵੀ ਥੋੜਾ ਬਹੁਤਾ ਘਿਓ ਆ ਜਿਹੜਾ ਨਿਕਲ ਆਉਂਦਾ।
ਥੋੜਾ ਜਿਹਾ, ਹਾਂ, ਘਿਓ ਨਿਕਲਦਾ। ਸੋ ਤੁਹਾਨੂੰ ਲੱਗੇ ਤਾਂ ਤੁਸੀਂ ਥੋੜਾ ਬਹੁਤਾ ਘਿਓ।
ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਵੀ ਜਿਵੇਂ ਘਿਓ ਥੋੜਾ, ਪਰ ਬਾਅਦ ਵਿੱਚ ਘਿਓ ਬਹੁਤ ਨਿਕਲ ਆਉਂਦਾ। ਜਦੋਂ ਆਪਾਂ ਪਿੰਨੀਆਂ ਬਣਾਉਣੇ ਆ ਨਾ, ਪਿੰਨੀਆਂ ਵੱਟਦੇ ਆ ਆਪਾਂ ਹੱਥ ਦੇ ਨਾਲ, ਉਦੋਂ ਤਾਂ ਫਿਰ ਬਹੁਤ ਘਿਓ ਨਿਕਲ ਆਉਂਦਾ ਵਿੱਚੋਂ।
ਇਸੇ ਤਰ੍ਹਾਂ ਆਪਾਂ ਆਟਾ ਭੁੰਨ ਲਵਾਂਗੇ ਹੁਣ ਇਹ। ਹਾਂਜੀ, ਆਹ ਦੇਖੋ ਆਪਣਾ ਆਟਾ ਭੁੱਜ ਗਿਆ, ਕਿੰਨਾ ਸੋਹਣਾ ਇਹਦਾ ਰੰਗ ਆ ਗਿਆ, ਕਿੰਨਾ ਜ਼ਿਆਦਾ ਰੰਗ ਬਦਲ ਗਿਆ ਇਹਦਾ, ਕਿੰਨਾ ਸੋਹਣਾ ਲੱਗ ਰਿਹਾ, ਇਹਦੀ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਇਹਨਾਂ ਆਟੇ ਦੀ। ਹਾਂਜੀ, ਆਹ ਦੇਖੋ ਆਪਣਾ ਆਟਾ ਬਿਲਕੁਲ ਭੁੱਜ ਗਿਆ ਜਿਹੜਾ, ਕਿੰਨਾ ਸੋਹਣਾ ਰੰਗ ਹੋ ਗਿਆ। ਤੇ ਹੁਣ ਆਪਾਂ ਲਈ ਹੈ ਜੀ ਪੀਸੀ ਹੋਈ ਖੰਡ। ਇਹ ਖੰਡ ਜਿਹੜੀ ਆਪਾਂ ਨਾਰਮਲ ਘਰਾਂ 'ਚ ਖੰਡ ਵਰਤਦੇ ਉਹੀ ਆ, ਇਹਨੂੰ ਆਪਾਂ ਪੀਸ ਲਿਆ। ਇਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਆ, ਅਸੀਂ ਥੋੜ੍ਹਾ ਘੱਟ ਮਿੱਠਾ ਖਾਂਦੇ, ਅਸੀਂ ਇਸੇ ਲਈ ਥੋੜ੍ਹੀ ਖੰਡ ਪਾਵਾਂਗੇ।
ਬਾਕੀ ਆਪਣਾ ਉਹ ਵੀ ਮਿੱਠਾ ਹੋ ਜਾਂਦਾ ਜਿਹੜਾ ਆਪਾਂ ਖੋਆ ਬਣਾਇਆ,
ਹਾਂ, ਜਿਹੜਾ ਆਪਾਂ ਖੋਆ ਬਣਾਇਆ ਨਾ, ਉਹ ਵੀ ਥੋੜ੍ਹਾ ਜਿਹਾ ਮਿੱਠਾ ਹੁੰਦਾ, ਉਹਦੇ 'ਚ ਹਲਕਾ ਜਿਹਾ ਮਿੱਠਾ ਹੁੰਦਾ। ਸੋ ਇਸੇ ਲਈ ਆਪਾਂ ਥੋੜ੍ਹੀ ਜਿਹੀ ਘੱਟ ਪਾਵਾਂਗੇ ਖੰਡ। ਬਾਕੀ ਜੇ ਕੋਈ ਮਿੱਠਾ ਵੱਧ ਖਾਂਦਾ ਤਾਂ ਉਹ ਵੱਧ ਵੀ ਪਾ ਸਕਦਾ। ਤੇ ਇਹ ਵਾਲੀ ਰੈਸਪੀ ਬਹੁਤ ਛੇਤੀ ਬਣਦੀ ਆ। ਜਿਵੇਂ ਜਿਹੜੇ ਭੈਣ ਭਰਾ ਬੱਚੇ ਬਾਹਰ ਰਹਿੰਦੇ ਆ ਵਿਦੇਸ਼ਾਂ 'ਚ, ਉਹਨਾਂ ਨੂੰ ਐ ਹੁੰਦਾ ਵੀ ਅਸੀਂ ਖੋਏ ਦੀਆਂ ਪਿੰਨੀਆਂ ਬਣਾਈਏ, ਪਰ ਇੰਨਾ ਟਾਈਮ ਨਹੀਂ ਹੁੰਦਾ ਗਾ ਵੀ ਇੰਨਾ ਦੁੱਧ ਵੀ ਨਹੀਂ ਹੁੰਦਾ, ਚਲ ਇੰਨਾ ਟਾਈਮ ਵੀ ਨਹੀਂ ਉਹਨਾਂ ਕੋਲੇ ਹੁੰਦਾ ਗਾ ਵੀ ਇੰਨਾ ਹੈ ਨਾ ਉਹ ਦੁੱਧ ਨੂੰ ਕਾੜ ਕੇ ਖੋਆ ਬਣਾ ਸਕਣ।
ਇੰਨਾ ਦੁੱਧ ਵੀ ਨਹੀਂ ਹੁੰਦਾ।
ਤੇ ਬਹੁਤ ਛੇਤੀ ਬਣਨ ਵਾਲੀ ਰੈਸਪੀ ਆ, ਉਹ ਬਹੁਤ ਜਲਦੀ ਇਹ ਬਣਾ ਕੇ ਖਾ ਸਕਦੇ ਆ। ਆ ਦੇਖੋ ਜੀ, ਜਿਹੜੀ ਆਪਣੀ ਖੰਡ ਆ ਉਹ ਬਿਲਕੁਲ ਇਹਦੇ 'ਚ ਮਿਕਸ ਹੋ ਗਈ ਆ। ਤੇ ਕੜਾਹੀ ਨੂੰ ਆਪਾਂ ਥੱਲੇ ਲਾ ਲੈਣਾ। ਹੁਣ ਆਪਾਂ ਚੁੱਲ੍ਹੇ ਤੋਂ ਥੱਲੇ ਲਾ ਲਈ ਆ ਕੜਾਹੀ, ਸੇਕ ਤੋਂ ਥੱਲੇ ਲਾ ਲੈਣਾ।
ਕਿਉਂ ਕਾਫੀ ਟਾਈਮ ਆ ਜਿਹੜੀ ਕੜਾਹੀ ਆਪਣੀ ਗਰਮ ਰਹਿ ਜਾਂਦੀ ਆ ਇਹ।
ਤੇ ਤੁਸੀਂ ਇਹਦੇ ਵਿੱਚ ਜੇ ਕੋਈ ਡਰਾਈ ਫਰੂਟ ਪਾਉਣਾ ਚਾਹੋ, ਤੁਹਾਨੂੰ ਪਸੰਦ ਆ, ਤੇ ਤੁਸੀਂ ਉਹ ਵੀ ਪੀਸ ਕੇ ਪਾ ਸਕਦੇ ਆ, ਕੱਟ ਕੇ ਪਾ ਸਕਦੇ ਆ। ਆਪਾਂ ਇਹਦੇ 'ਚ ਕੋਈ ਡਰਾਈ ਫਰੂਟ ਨਹੀਂ ਪਾ ਰਹੇ। ਤੇ ਤੁਸੀਂ ਇਹਦੀਆਂ ਪਿੰਨੀਆਂ ਵੀ, ਜੇ ਤੁਸੀਂ ਪਿੰਨੀਆਂ ਵੱਟਣੀਆਂ ਤਾਂ ਤੁਸੀਂ ਇਹਦੀਆਂ ਪਿੰਨੀਆਂ ਵੱਟ ਸਕਦੇ ਹੋ। ਜੇ ਤੁਸੀਂ ਇਹਨੂੰ ਟਿੱਕੀਆਂ 'ਚ ਕੱਟਣਾ ਤੇ ਤੁਸੀਂ ਉਹ ਵੀ ਕੱਟ ਸਕਦੇ ਹੋ। ਆਹ ਦੇਖੋ, ਜਿਹੜਾ ਆਪਾਂ ਖੋਆ ਬਣਾਇਆ ਸੀਗਾ, ਆਪਾਂ ਪਲੇਟ 'ਚ ਕੱਢ ਲਿਆ ਸੀਗਾ ਤੇ ਉਹ ਆਪਾਂ ਹੁਣ ਇਹਦੇ ਵਿੱਚ ਸਾਰਾ ਮਿਕਸ ਕਰ ਲਾਂਗੇ।
ਬਹੁਤ ਛੇਤੀ ਬਣ ਕੇ ਤਿਆਰ ਹੁੰਦੀਆਂ ਇਹ ਖੋਏ ਦੀਆਂ ਪਿੰਨੀਆਂ। ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ। ਦੇਖੋ।
ਹਾਂਜੀ, ਆਹ ਦੇਖੋ, ਆਪਾਂ ਇਸ ਤਰ੍ਹਾਂ ਇਹਦੀਆਂ ਪਿੰਨੀਆਂ ਬਣਾ ਸਕਦੇ ਹਾਂ। ਆਹ ਦੇਖੋ, ਆਪਾਂ ਸਾਰੀਆਂ ਜਿਹੜੀਆਂ ਇਹ ਪਿੰਨੀਆਂ ਬਣਾ ਕੇ ਤੇ ਤਿਆਰ ਕਰ ਲਈਆਂ ਆਪਾਂ। ਖੋਏ ਦੀਆਂ ਪਿੰਨੀਆਂ ਇਹ ਬਣ ਗਈਆਂ। ਬਹੁਤ ਹੀ ਘੱਟ ਦੁੱਧ ਦੇ ਵਿੱਚ ਤੇ ਬਹੁਤ ਘੱਟ ਸਮੇਂ ਦੇ ਵਿੱਚ ਜਿਹੜੀਆਂ ਇਹ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ।
ਜੇ ਤੁਸੀਂ ਵੀ ਇਸ ਤਰ੍ਹਾਂ ਦੀਆਂ ਸਾਡੀਆਂ ਹੋਰ ਰੈਸਪੀਆਂ ਦੇਖਣੀਆਂ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਬਹੁਤ ਹੀ ਛੇਤੀ ਛੇਤੀ ਆਪਣੇ ਘਰ 'ਚ ਸਿਰਫ 10-15 ਮਿੰਟ 'ਚ ਪਿੰਨੀਆਂ ਬਣਾ ਕੇ ਜ਼ਰੂਰ ਖਾਓ। ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।